ਸਤਿ ਸ਼੍ਰੀ ਅਕਾਲ ਪੰਜਾਬੀਓ ਬਈ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਪਹੁੰਚਾਂ ਜੀ ਬੁੱਧਵਾਰ ਟਰੈਕਟਰ ਮੰਡੀ ਤੇ, ਤੇ ਬਣਾਵਾਂਗੇ ਵੀਡੀਓ। ਤੇ ਬਈ ਜਿਹੜੇ ਮੇਰੇ ਵੀਰ ਭਾਈ ਨੇ ਆਪਣੇ ਚੈਨਲ ਸਬਸਕ੍ਰਾਈਬਰ ਨਹੀਂ ਕਰਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ। ਤੇ ਬਣਾਵਾਂਗੇ ਆਪਾਂ ਸਪੈਸ਼ਲ ਟਰਾਲੀਆਂ ਤੇ ਵੀਡੀਓ ਬਣਾਵਾਂਗੇ। ਜਿੱਦਾਂ ਹੁਣ ਪਤਾ ਹੀ ਆਪਾਂ ਨੂੰ ਵੀ ਮੂਹਰੇ ਸੀਜ਼ਨ ਆ ਰਿਹਾ ਕਣਕ ਦਾ, ਉਸ ਹਿਸਾਬ ਨਾਲ ਬਈ ਆਪਾਂ ਟਰਾਲੀਆਂ ਦੀ ਵੀਡੀਓ। ਤੇ ਵੀਡੀਓ ਨੂੰ ਬਈ ਜਲਦੀ ਜਲਦੀ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਟਰਾਲੀ ਲੈ ਕੇ ਬਹੁਤ ਸੋਹਣੀ ਬਣੀ ਹੈ, ਚੰਗੀ ਟਰਾਲੀ ਆ। ਤਿੰਨ ਸਰਗੇ ਪਾਏ ਆ ਬਾਈ ਨੇ, ਪੂਰੀ ਹੈਵੀ ਟਰਾਲੀ ਆ, ਚੰਗੀ ਬਣਾਵਟ ਦੀ, ਚੰਗੇ ਮਿਸਤਰੀ ਦੇ ਕੋਲੋਂ ਬਣੀ ਹੋਈ ਆ। ਟਾਇਰ ਤੁਸੀਂ ਵੇਖ ਸਕਦੇ ਹੋ ਅਪੋਲੋ ਕੰਪਨੀ ਦੇ ਆ, ਚੰਗੇ ਟਾਇਰ ਆ ਬਈ। ਜਿਹੋ ਜਿਹਾ ਵੀ ਮਾਲ ਹੁੰਦਾ ਉਹੋ ਜਿਹਾ ਟਾਇਰ ਪਾ ਦਿੰਦੇ ਆ। ਜਿੱਦਾਂ ਕਿ ਟਰਾਲੀ ਪੂਰੀ ਚੰਗੀ ਬਣੀ ਆ, ਹੈਵੀ ਟਰਾਲੀ ਹੈਗੀ, ਉਸ ਹਿਸਾਬ ਨਾਲ ਬਾਈ ਨੇ ਟਾਇਰ ਪਾਏ ਹੋਏ ਆ। ਪੂਰੀ ਚੰਗੀ ਬਣਾਵਟ ਦੀ ਆ, 11 ਫੁੱਟ ਲੰਬੀ ਆ ਤੇ 6 ਫੁੱਟ ਚੌੜੀ ਆ। ਜਾਲੀ ਵਾਲਾ ਬੈੱਡ ਲੱਗਿਆ ਗਾ। ਤੇ ਜਿਹੜਾ ਆਪਾਂ ਬਾਈ ਦਾ ਨੰਬਰ ਦੇਵਾਂਗੇ ਬਾਈ, ਉਸ ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਤੋਂ ਟਰਾਲੀਆਂ ਤਿਆਰ ਵੀ ਕਰਾ ਸਕਦੇ ਹੋ ਤੇ ਬਾਈਆਂ ਕੋਲ ਟਰਾਲੀਆਂ ਬਣੀਆਂ ਵੀ ਖੜੀਆਂ ਹੁੰਦੀਆਂ, ਉਹ ਖਰੀਦ ਵੀ ਸਕਦੇ ਹੋ ਦੇਖ ਕੇ। ਪੂਰੀ ਸਫਾਈ ਨਾਲ ਬਾਈ ਨੇ ਟਰਾਲੀ ਤਿਆਰ ਕਰੀ ਹੋਈ ਹੈ। ਚਾਰੇ ਪਾਸੇ ਤੁਹਾਨੂੰ ਟਰਾਲੀ ਵਿਖਾਉਣੀ ਆਪਾਂ, ਨਿਗਾਹ ਮਰਵਾਉਣੀ ਟਰਾਲੀ ਤੇ। ਬਾਈ ਇਸ ਟਾਈਮ ਮੰਡੀ 'ਚ ਦੋ ਟਰਾਲੀਆਂ ਲੈ ਕੇ ਆਇਆ ਬਾਈ, ਇੱਕ ਤਾਂ ਬਗੈਰ ਰੰਗ ਵਾਲੀ ਆ ਤੇ ਇੱਕ ਆ ਰੰਗ ਕਰੇ ਵਾਲੀ ਟਰਾਲੀ ਆ। ਜਿਹੜੀ ਰੰਗ ਕਰੇ ਵਾਲੀ ਟਰਾਲੀ ਤੁਹਾਨੂੰ ਉਹ ਵੀ ਦਿਖਾਉਣੀ ਆਪਾਂ। ਉਹ ਟਰਾਲੀ ਆ ਗਈ। ਬਸ ਇਹਨਾਂ ਦੀ ਆਹ ਬਣਾਵਟ ਦਾ ਫਰਕ ਆ ਬਈ, ਇਹਦੇ ਪਾਈਪ ਬਾਹਰ ਦਿੰਦੀ ਆ, ਇਹਦੇ ਪਾਈਪ ਅੰਦਰ ਲੌਕ 'ਚ ਆ ਜਾਂਦੀ ਆ। ਚੈਨਰਾਂ ਦਾ ਫਰਕ ਆ ਥੋੜਾ ਜਿਹਾ, ਇਹਦੇ ਚੈਨਰ ਥੋੜੇ ਹਲਕੇ ਲੱਗਿਆ, ਰੰਗ ਪੇਂਟ ਲੱਗਿਆ, ਉਹੀ ਇਹਦਾ ਮਾਲ ਮੁੱਲ ਘਟ ਗਿਆ। ਇਹਦੀ ਡਿਮਾਂਡ ਹੈ ਜਿਹੜੀ 1,30,000 ਰੁਪਿਆ। ਤੇ ਜਿਹੜੀ ਉਹ ਪਹਿਲੀ ਟਰਾਲੀ ਖੜੀ ਆ ਬਈ ਬਗੈਰ ਰੰਗ ਵਾਲੀ, ਉਹਦੀ ਡਿਮਾਂਡ ਹੈ ਜਿਹੜੀ 1,40,000 ਰੁਪਿਆ। ਦੋਨੇ ਟਰਾਲੀਆਂ 'ਚ ਬਈ ਮਾਣ ਤਾਣ ਹੋ ਜਾਊਗਾ। ਟਰਾਲੀ ਤੁਸੀਂ ਦੇਖ ਕੇ ਖਰੀਦਣੀ ਆ, ਜਿਹੜੀ ਤੁਹਾਨੂੰ ਪਸੰਦ ਆ ਟਰਾਲੀ, ਉਹ ਤੁਸੀਂ ਟਰਾਲੀ ਲੈ ਸਕਦੇ ਹੋ। ਟਰਾਲੀਆਂ ਦੀ ਸਫਾਈ ਦੋਨਾਂ 'ਚ ਇੱਕੋ ਜਿਹੀ ਆ, ਵਧੀਆ ਚੰਗੇ ਬਣੀਆਂ ਹੋਈਆਂ ਨੇ। ਜਿਹੜਾ ਬਾਈ ਦਾ ਨੰਬਰ ਦੇਵਾਂਗੇ ਆਪਾਂ, ਬਾਈ ਕੋਲ ਘਰੇ ਵੀ ਟਰਾਲੀਆਂ ਤਿਆਰ ਖੜੀਆਂ ਨੇ। ਤਰਸੇਮ ਸਿੰਘ ਮਿਸਤਰੀ ਆ ਰਾਮਨਗਰ, ਤੇ ਆ ਬਾਈ ਦਾ ਮੋਬਾਈਲ ਨੰਬਰ ਆ ਬਾਈ। ਬਾਕੀ ਰਾਮਨਗਰਾਂ ਦਾ ਉਹੀ ਨਾਂ ਚੱਲਦਾ, ਬਥੇਰੀਆਂ ਟਰਾਲੀਆਂ ਬਾਈ ਤਿਆਰ ਕਰਦੇ ਆ। ਸਾਰਾ ਪਿੰਡ ਹੀ ਲਗਭਗ ਟਰਾਲੀਆਂ ਤਿਆਰ ਕਰਦਾ ਰਾਮਨਗਰ ਦਾ। ਪੂਰੇ ਚੰਗੇ ਮਿਸਤਰੀ ਆ ਰਾਮਨਗਰ ਦੇ, ਟਰਾਲੀ ਨਹੀਂ ਮਾੜੀ ਤਿਆਰ ਕਰਦੇ। ਜਿਹੜੀ ਬਈ ਆਹ ਬਗੈਰ ਰੰਗ ਵਾਲੀ ਟਰਾਲੀ ਹੈ, ਇਹਦਾ ਵਜਨ ਆ 15 ਕੁਇੰਟਲ। ਟਰਾਲੀ ਵੇਖਣ ਨੂੰ ਪੂਰੀ ਹੈਵੀ ਲੱਗਦੀ ਹੈ ਬਈ, ਪੂਰਾ ਵਧੀਆ ਵਜਨ ਹੋਊ ਟਰਾਲੀ ਦਾ। ਤੇ ਇਹਦਾ ਹੈਗਾ 14 ਕੁਇੰਟਲ। ਇਹ ਬਣਾਵਟ 'ਚ ਵੀ ਨਰਮ ਆ ਟਰਾਲੀ ਤੇ ਵੇਟ 'ਚ ਵੀ ਨਰਮ ਆ। ਦੋਨੇ ਟਰਾਲੀਆਂ ਦਾ ਕੁਇੰਟਲ ਵਜਨ ਦਾ ਫਰਕ ਪੈ ਗਿਆ ਬਈ ਬਣਾਵਟ ਦੇ ਹਿਸਾਬ ਨਾਲ ਹੀ। ਬਾਕੀ ਬਾਈਆਂ ਦਾ ਆਪਾਂ ਨੰਬਰ ਤੁਹਾਨੂੰ ਵਿਖਾਤਾ, ਉਹ ਨੰਬਰ ਤੇ ਤੁਸੀਂ ਫੋਨ ਕਰਕੇ ਬਾਈਆਂ ਤੋਂ ਟਰਾਲੀਆਂ ਖਰੀਦ ਸਕਦੇ ਹੋ। ਤੇ ਬਾਈ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਲਿਆਉਂਦੇ ਰਹਾਂਗੇ ਆਪਾਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਨਵੀਆਂ ਨਕੋਰ ਵਿਖਾਉਂਦੇ ਰਹਾਂਗੇ। ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ।